ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਕੀ ਹਾਲ ਆ? ਤੁਸੀਂ ਸੁਣਾਓ? ਅਸੀਂ ਸਾਰੇ ਠੀਕ ਠਾਕ ਆ। ਅੱਜ ਮੈਂ ਲੱਗੀ ਹਾਂ, ਅੱਜ ਅਸੀਂ ਸਾਗ ਬਣਾਇਆ ਸੀ। ਸਾਗ ਨੂੰ ਹੁਣ ਤੜਕਾ ਲਾਉਣ ਲੱਗੇ ਹਾਂ। ਅੱਜ ਸੌਰੀ, ਮੈਂ ਉਸ ਵੇਲੇ ਉਹ ਦੂਜਾ ਨਹੀਂ ਕਰ ਸਕੀ, ਵੀਡੀਓ ਨਹੀਂ ਬਣਾ ਸਕੀ, ਅਤੇ ਮੈਂ ਕਿਹਾ ਚਲੋ ਹੁਣ ਕਾਹਲੀ ਕਾਹਲੀ 'ਚ ਉਸ ਲਈ ਦੂਜਾ ਨਹੀਂ ਕੀਤਾ, ਕਿਉਂਕਿ ਸਾਗ ਦਾ ਕੰਮ ਜ਼ਿਆਦਾ ਹੁੰਦਾ ਹੈ। ਅਤੇ ਹੁਣ ਤੜਕਾ ਲਾਉਣ ਲੱਗੇ ਹਾਂ ਅਸੀਂ। ਤੜਕੇ 'ਚ ਪਾਤੀਆਂ ਮਿਰਚਾਂ ਥੋੜ੍ਹੀਆਂ ਜਿਹੀਆਂ, ਥੋੜ੍ਹੀਆਂ ਜਿਹੀਆਂ ਸਾਗ ਵਿੱਚ ਵੀ ਪਾਈਆਂ ਸੀਗੀਆਂ, ਤਾਂ ਹੁਣ ਥੋੜ੍ਹੀ ਜਿਹੀ ਇਹਦੇ ਵਿੱਚ ਪਾਈਆਂ। ਤਾਂ ਸਰ੍ਹੋਂ ਦੇ ਤੇਲ ਦਾ ਅਸੀਂ ਇਹ ਤੜਕਾ ਲਾਈਦਾ ਆ ਹਰੇਕ ਚੀਜ਼ ਨੂੰ, ਚਾਹੇ ਸਾਗ ਹੋਵੇ, ਚਾਹੇ ਕੁਛ ਹੋਰ ਸਬਜ਼ੀ ਹੋਵੇ। ਤਾਂ ਹੁਣ ਲੱਗੇ ਹਾਂ ਅਸੀਂ ਤੜਕਾ ਲਾਉਣ। ਦੇਖੋ, ਸਾਗ ਮੈਂ ਕੱਢ ਕੇ ਰੱਖ ਲਿਆ ਸੀ, ਉਹਦੇ ਵਿੱਚ ਬਣਾ ਕੇ ਅਸੀਂ ਡੋਂਗੇ 'ਚ ਪਾ ਲਿਆ ਸੀਗਾ, ਫਿਰ ਕਿਉਂਕਿ ਚੱਕਣਾ ਮੈਨੂੰ ਮੇਰੇ ਲਈ ਔਖਾ ਹੋ ਜਾਂਦਾ ਹੈ। ਡੋਂਗੇ 'ਚ ਪਾ ਕੇ ਫਿਰ ਮੈਂ ਬਾਹਰ ਲੈ ਆਈ ਸੀ। ਤੜਕਾ ਸਾਡਾ ਥੋੜ੍ਹਾ ਜਿਹਾ ਬਰਾਊਨ ਹੋਣ ਲੱਗ ਪਿਆ, ਤੇ ਇਹਦੇ ਵਿੱਚ ਪਾਇਆ ਮੈਂ ਥੋ ਜਵੈਣ ਅਤੇ ਜੀਰਾ, ਕਿਉਂਕਿ ਜਵੈਣ ਅਤੇ ਜੀਰਾ ਚਲੋ ਮੈਂ ਹਰੇਕ ਵਾਰ ਪਾਉਂਦੀ ਪਾਉਂਦੀ ਹਾਂ। ਤੁਸੀਂ ਦੱਸਿਓ। ਹੋਰ ਤਾਂ ਇਹਦੇ ਵਿੱਚ ਸਾਰਾ ਲੂਣ ਮਿਰ ਤਾਂ ਉਹਦੇ ਵਿੱਚ ਹੀ ਪਹਿਲਾਂ ਹੀ ਪਾ ਤਾ ਸੀ, ਪਤੀਲੇ ਦੇ ਵਿੱਚ ਹੀ, ਮਿਰਚਾਂ ਵੀ, ਲੂਣ ਵੀ। ਹਾਂਜੀ, ਕਈ ਇਹਦੇ ਵਿੱਚ ਹਲਦੀ ਵੀ ਪਾਉਂਦੇ ਆ ਕਈ ਸਾਗ ਵਿੱਚ, ਲੇਕਿਨ ਅਸੀਂ ਨਹੀਂ ਪਾਈ ਦੀ, ਮਤਲਬ ਮੈਂ ਨਹੀਂ ਪਾਉਂਦੀ ਹੈਗੀ, ਕਈ ਪਾਉਂਦੇ ਆ। ਚਲੋ ਦੱਸਿਓ ਸਾਰੇ ਭੈਣ ਭਰਾ ਵੀ ਸਾਗ ਵਿੱਚ ਤੜਕਾ ਲਾਉਣ ਲੱਗੇ ਕੌਣ ਕਿੱਦਾਂ ਕਿੱਦਾਂ ਕੀ ਕੀ ਪਾਉਂਦਾ ਹੈ। ਹਾਂਜੀ, ਸਾਡਾ ਤੜਕਾ ਲਗਭਗ ਹੋ ਚੁੱਕ ਚੱਲਾ ਆ। ਦੇਖੋ, ਅੱਗ ਸਾਡੀ ਹੋ ਗਈ ਤੇਜ਼ ਅਤੇ ਥੋੜ੍ਹਾ ਹਨੇਰਾ ਵੀ ਹੋਣ ਲੱਗ ਪਿਆ। ਦੇਖੋ, ਹਨੇਰਾ ਹੋ ਗਿਆ, ਤਾਂ ਹੁਣ ਅਸੀਂ ਨਾਲ ਲੱਗਦਾ ਹੀ ਤੜਕਾ ਲਾ ਕੇ ਰੋਟੀਆਂ ਰਾ ਬਣਾ ਲੈਣੀਆਂ ਮੱਕੀ ਦੀਆਂ।
ਸਾਗ ਨਾਲ ਤਾਂ ਮੱਕੀ ਦੀਆਂ ਰੋਟੀਆਂ ਸਵਾਦ ਲੱਗਦੀਆਂ, ਬਟ ਮੇਰਾ ਮੁੰਡਾ ਹਰਸ਼ਵੀਰ ਸਿੰਘ, ਜਿਹੜਾ ਤੁਸੀਂ ਆਪ ਕਈ ਦੇਖਿਆ ਵੀ ਆ ਪਹਿਲੇ ਵਲੋਗਾਂ ਵਿੱਚ, ਰੋਟੀ ਘੱਟ ਹੀ ਪਸੰਦ ਕਰਦਾ ਹੈ ਮੱਕੀ ਦੀ। ਜੀ ਆ ਦੇਖੋ, ਹੋ ਗਿਆ ਸਾਡਾ ਸਾਗ ਨੂੰ ਤੜਕਾ ਲੱਗ ਗਿਆ ਹੈ। ਉਦੋਂ ਤਾਂ ਵੈਸੇ ਗਰਮੀ ਸੀ ਪਹਿਲਾਂ ਵੀ, ਤੜਕਾ ਲੱਗ ਗਿਆ ਹੈ। ਹੋਰ ਦੇਖਿਓ, ਬਾਕੀ ਅਸੀਂ ਹੁਣ ਥੱਲੇ ਲਾ ਕੇ ਰੋਟੀਆਂ ਬਣਾ ਲੈਣੀਆਂ, ਮੱਕੀ ਦੀਆਂ ਰੋਟੀਆਂ ਬਣਾਉਂਦੇ ਹਾਂ। ਆ ਜਾਓ ਤੁਸੀਂ ਵੀ ਸਾਡੇ ਨਾਲ, ਬਣਾਓ ਤੇ ਖਾਓ। ਠੀਕ ਹੈ, ਮੈਂ ਬਣਾਉਂਦੀ ਹਾਂ, ਤੁਸੀਂ ਖਾਓ ਸਾਰੇ ਜਣੇ। ਹਾਂਜੀ, ਇਹ ਦੇਖੋ ਰੋਟੀ ਰੜ ਗਈ ਹੈ, ਹੁਣ ਅਸੀਂ ਖਾਣ ਲੱਗੇ। ਦੇਖੋ ਕਿੰਨੀ ਵਧੀਆ ਲੁੱਕ ਆਈ ਹੈ। ਤੇ ਆਹ ਦੂਜੀ ਰੋਟੀ ਵੀ ਸਾਡੀ ਤਿਆਰ ਹੋ ਗਈ ਹੈ। ਤਿੰਨ ਰੋਟੀਆਂ ਬਣਾਉਣੀਆਂ, ਚਾਰ, ਇੱਕ ਬਣ ਗਈ ਹੈ।